ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਟ੍ਰੇਡ ਰੋਕੋ ਅੰਦੋਲਨ ਜਿਹੜਾ ਚੱਲ ਰਿਹਾ ਹੈ, ਉਹਦੇ ਵਿੱਚ ਸਾਬਕਾ ਸੈਨਿਕਾਂ ਨੇ ਵੀ ਸ਼ਿਰਕਤ ਕੀਤੀ ਹੈ ਤੇ ਸਾਬਕਾ ਸੈਨਿਕ ਵੈਲਫੇਅਰ ਕਮੇਟੀ ਨੇ ਵੀ ਸਮਰਥਨ ਦਿੱਤਾ ਤੇ ਕਾਫੀ ਆਰਟੀਐਨ ਦੇ ਮੈਂਬਰ ਇੱਥੇ ਹਾਜ਼ਰ ਹੋਏ ਹਨ।
ਤੁਹਾਨੂੰ ਤੱਕਦੇ ਸੀ ਤੇ ਫੂਡ ਮਾਰਕੀਟ ਦੇ ਉਹ ਕਬਜ਼ਾ ਕਰਨ ਵਾਸਤੇ ਸੀ। ਉਹ ਕਾਨੂੰਨ ਜਦੋਂ ਉੱਨੀ ਨਵੰਬਰ ਦੋ ਹਜ਼ਾਰ ਇੱਕੀ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਰੱਦ ਕੀਤੇ ਗਏ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਦੇ, ਉਹ ਕੰਮ ਤੇ ਵੀ ਕੀ ਕਿਹਾ ਗਿਆ? ਉਹਨੇ ਕਿਹਾ ਮੈਂ ਲੋਕਾਂ ਨੂੰ ਸਮਝਾ ਨਹੀਂ ਸਕਿਆ, ਇਸ ਕਰਕੇ ਅਸੀਂ ਇਹ ਕਾਨੂੰਨ ਵਾਪਸ ਲੈਂਦੇ ਹਾਂ। ਤੇ ਕਾਨੂੰਨ ਬੜੇ ਚੰਗੇ ਲੋਕਾਂ ਵਾਸਤੇ। ਉਹ ਹੀ ਤਿੰਨੇ ਖੇਤੀ ਕਾਨੂੰਨ ਹੁਣ ਨਵਾਂ ਨਾਮ ਬਦਲ ਕੇ ਉਹ ਰਾਜਾਂ ਨੂੰ ਭੇਜਤੇ ਗਏ ਪੱਚੀ ਨਵੰਬਰ ਨੂੰ। ਆਹ ਪੱਚੀ ਨਵੰਬਰ ਨੂੰ ਅੱਜ ਵੇਖ ਲਓ ਕਿੰਨੇ ਦਿਨ ਹੋ ਗਏ ਪੱਚੀ ਨਵੰਬਰ ਤੋਂ ਅੱਜ ਆਪਾਂ ਅਠਾਰਾਂ ਦੇ ਬੈਠੇ, ਬਾਈ ਤੇਈ ਦਿਨ ਹੋ ਗਏ, ਚੌਵੀ ਦਿਨ। ਆ ਚੌਵੀ ਦਿਨ ਦੇ ਵਿੱਚ ਉਹਨਾਂ ਨੇ ਉਹ ਖੇਤੀ ਕਾਨੂੰਨ ਲੋਕ ਰਾਜਾਂ ਨੂੰ ਭੇਜੇ ਆ। ਉਹਦੇ ਵਿੱਚ ਕੀ ਨਾਂ ਰੱਖਤਾ ਉਹਦਾ? ਉਹਦਾ ਨਾਂ ਰੱਖਤਾ ਖੇਤੀ ਮਾਰਕੀਟਿੰਗ ਪਾਲਿਸੀ ਡਰਾਫਟ। ਉਹ ਉਹਦੇ ਵਿੱਚ ਕੀ ਆ? ਉਹਦੇ ਵਿੱਚ ਇਹ ਆ ਵੀ ਮੰਡੀ ਜਿਹੜੀ ਹੈ ਪ੍ਰਾਈਵੇਟ ਜਿਹੜੀਆਂ ਕੰਪਨੀਆਂ ਵਾ, ਉਹਨਾਂ ਨੂੰ ਪ੍ਰਾਈਵੇਟ ਮੰਡੀਆਂ ਫਿਰ ਜਾਂਦੀਆਂ ਵਾ। ਜਿਹੜੇ ਥੱਲੇ ਕੰਮ ਬਣ ਰਹੇ ਆ ਹਿੰਦੁਸਤਾਨ 'ਚ, ਉਹ ਮੰਡੀ ਯਾਰਡ ਕੋਲ ਕੀਤੇ ਜਾ ਸਕਦੇ ਆ। ਜਿਸ ਤਰ੍ਹਾਂ ਪੰਜਾਬ ਦੇ ਵਿੱਚ ਬਹੱਤਰ ਸਾਲੇ ਗੋਦਾਮ ਹੁਣ ਬਣ ਰਹੇ ਆ, ਜਿਹਦੇ ਵਿੱਚ ਅੱਠ ਚਾਲੂ ਹੋ ਚੁੱਕੇ ਆ, ਜਿਨ੍ਹਾਂ ਦੀ ਇੱਕ ਇੱਕ ਦੀ ਕਪੈਸਿਟੀ ਅੱਠ ਲੱਖ ਟਨ ਤੋਂ ਅਨਾਜ ਵੱਧ ਜਿਹੜੀ ਆ ਉਹ ਸਟੋਰ ਕਰ ਲਈ ਆ, ਉਹਨਾਂ ਨੂੰ ਮੰਡੀ ਯਾਰਡ ਘੋਸ਼ਿਤ ਕੀਤਾ ਜਾਊਗਾ। ਉਹਦੇ ਲਈ ਉਹਨਾਂ ਪਹਿਲਾਂ।